Okay, let's go.
ਹਾਂਜੀ ਮਿੱਤਰੋ, ਕੀ ਹਾਲ ਚਾਲ? ਤੇ ਆਪਾਂ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜਗਰਾਓਂ ਘੋੜਿਆਂ ਦੀ ਮੰਡੀ ਦੇ ਵਿੱਚ। ਤੁਹਾਨੂੰ ਪਤਾ ਹੀ ਹੋਊਗਾ ਵੀ ਜਗਰਾਓਂ ਦੇ ਵਿੱਚ ਜਿਹੜੀ ਘੋੜਿਆਂ ਦੀ ਮੰਡੀ ਲੱਗਦੀ ਆ, ਉਹ ਸਭ ਤੋਂ ਵੱਡੀ ਮੰਡੀ ਮੰਨੀ ਜਾਂਦੀ ਹੈ ਪੰਜਾਬ ਦੀ, ਹਰਿਆਣੇ, ਹਿਮਾਚਲ ਦੀ। ਤੇ ਆਹ ਵੇਖੋ ਤੁਸੀਂ ਕਿੰਨਾ ਇਹ ਮਤਲਬ ਅਲੱਗ-ਅਲੱਗ ਐਟਮਾਂ ਰੱਖੀਆਂ ਹੋਈਆਂ ਨੇ ਘੋੜਿਆਂ ਦੀਆਂ, ਕਾਠੀਆਂ, ਡੰਡੇ, ਠੀਕ ਆ, ਤੇ ਘੋੜਿਆਂ ਦਾ ਸ਼ਿੰਗਾਰ ਦਾ ਸਮਾਨ ਚੈੱਕ ਕਰੋ ਤੁਸੀਂ। ਮੈਂ ਕਿਹਾ ਗੱਲਬਾਤ ਪੂਰੀ ਬਣਾਈ ਪਈ ਆ ਕਹਿੰਦੇ ਇਹਨਾਂ ਨੇ। ਆਹ ਵੇਖੋ, ਡਿਜ਼ਾਈਨ ਚੈੱਕ ਕਰੋ। ਇਹ ਬੜੇ ਘੈਂਟ ਲੱਗਦੀਆਂ ਜਦੋਂ ਹੱਥ 'ਚ ਫੜੋ ਤਾਂ ਮਤਲਬ ਪੂਰੀ ਸ਼ਾਹੀ ਫੀਲ ਆਉਂਦੀ ਆ। ਤੇ ਬੜੇ ਅਲੱਗ-ਅਲੱਗ ਤਰ੍ਹਾਂ ਦੇ ਘੋੜੇ ਆਏ ਹੈਗੇ ਆ। ਵੇਖੋ, ਇਹ ਜਸਟ ਨਾਰਮਲ ਘੋੜੇ ਨੇ। ਦੇਖੋ ਤੇ ਇਹਨਾਂ ਦਾ ਕੱਦ ਚੈੱਕ ਕਰੋ, ਬਣਤ ਚੈੱਕ ਕਰੋ, ਠੀਕ ਆ, ਬਣਤਰ ਕਿਵੇਂ ਤਕੜੀ ਆ। ਉਹ ਵੇਖੋ, ਕਿਉਂ ਬਣਦੀ ਗੱਲ ਨੁੱਕਰੇ ਦੀ। ਤੇ ਉਹੀ ਸ਼ੈੱਡਾਂ ਥੱਲੇ ਖੜੇ ਆ ਜਿਹੜੇ ਨਾਰਮਲ ਸ਼ੈੱਡ ਨੇ ਨਾ ਮੰਡੀ ਦੇ ਉਵੇਂ। ਤੇ ਆਹ ਵੇਖੋ, ਇੱਥੇ ਬੱਤਕਾਂ ਵੀ ਆਈਆਂ ਨੇ ਕਹਿੰਦੇ, ਬੱਤਕਾਂ, ਖਰਗੋਸ਼, ਕਬੂਤਰ, ਮਤਲਬ ਇੱਥੇ ਸਾਰਿਆਂ ਦੇ ਸ਼ੌਂਕ ਪੂਰੇ ਕੀਤੇ ਜਾਂਦੇ ਆ, ਜਿੰਨਿਆਂ ਦੇ ਸ਼ੌਂਕ ਹੁੰਦੇ ਆ, ਚਾਹੇ ਉਹ ਕਬੂਤਰਾਂ ਦਾ ਚਾਹੇ ਬੱਤਕਾਂ ਦਾ, ਤਾਂ ਉਹ ਵੀ ਹੁੰਦੇ ਨੇ। ਤੇ ਵੇਖੋ ਘੋੜੇ ਚੈੱਕ ਕਰੋ ਤੁਸੀਂ। ਇੱਥੇ ਸਿੱਪੀ ਗਿੱਲ ਦਾ ਘੋੜਾ ਵੀ ਆਇਆ ਸੀ, ਆਹੀ ਜਗ੍ਹਾ ਤੇ ਖੜਾ ਸੀਗਾ 28 ਤਰੀਕ ਨੂੰ, ਤੇ ਆਪਾਂ ਗਏ ਆ 29 ਨੂੰ। ਆਹ ਚੈੱਕ ਕਰੋ ਤੁਸੀਂ, ਸੂਬੇਦਾਰ ਸਟੱਡ ਫਾਰਮ ਦਾ ਵਾ ਘੋੜਾ, ਕਹਿੰਦੇ ਨਾਮ ਇਹਦਾ ਅਕਬਰ। ਕਿੰਨਾ ਸੋਹਣਾ ਘੋੜਾ ਚੈੱਕ ਕਰੋ ਹਨਾ, ਕਿੰਨਾ ਹੀ ਸੋਹਣੀ ਬਣਤਰ ਆ, ਕਿੰਨਾ ਸੋਹਣਾ, ਸਜਾਉਣ ਦੀ ਲੋੜ ਹੀ ਨਹੀਂ ਆਈ, ਕਿੰਨਾ ਸੋਹਣਾ ਲੱਗਦਾ ਪਿਆ ਆ। ਥੋੜੇ ਬਹੁਤੇ ਸਿਨੇਮੈਟਿਕ ਸ਼ਾਟ ਲਏ ਆਪਾਂ ਇਹਦੇ ਤੇ ਜੋ ਮੈਂ ਲਾਤੇ ਨਾਲ। ਤੇ ਆਹ ਘੋੜਾ ਆਇਆ ਕਹਿੰਦੇ ਪਹਿਲੇ ਨੰਬਰ। ਇਸ ਤੋਂ ਪਹਿਲਾਂ ਕਿਤੇ ਮੰਡੀ ਸੀਗੀ ਘੋੜਿਆਂ ਦੀ, ਕੰਪੀਟੀਸ਼ਨ ਸੀਗੇ ਉੱਥੇ, ਕਹਿੰਦੇ ਪਹਿਲੇ ਨੰਬਰ ਤੇ ਆਇਆ ਸੀ। ਤੇ ਆਹ ਚੱਕੋ ਬਜਾਜ, ਚੈੱਕ ਕਰੋ ਕਿੰਨਾ ਸੋਹਣੇ ਘੋੜੇ। ਜ਼ਿਆਦਾਤਰ ਨੁੱਕਰੇ ਕਾਫੀ ਘੋੜੇ ਆਏ ਸੀ, ਨੁੱਕਰੇ ਹੀ ਸੀਗੇ ਜ਼ਿਆਦਾ, ਜਿੰਨੇ ਮੈਂ ਦੇਖੇ ਜ਼ਿਆਦਾਤਰ ਨੁੱਕਰੇ ਘੋੜੇ ਸੀ। ਤੇ ਨੁੱਕਰੇ ਘੋੜਿਆਂ ਦੀ ਬਣਤਰ ਤੇ ਉਹਨਾਂ ਦਾ ਐਟੀਟਿਊਡ ਬਾ ਕਮਾਲ ਹੀ ਸੀਗਾ। ਦੇਖੀ ਚੱਲੋ, ਤੁਹਾਨੂੰ ਅਲੱਗ-ਅਲੱਗ ਘੋੜੇ ਦਿਖਾਉਣੇ ਆਪਾਂ। ਚੈੱਕ ਕਰੋ ਕਹਿੰਦੇ ਘੋੜੇ, ਇਹ ਬੜੇ ਬੜੇ ਘੋੜੇ ਆਏ ਸੀ। ਫਤਿਹ ਆਇਆ ਸੀਗਾ ਤੇ ਬਾਕੀ ਸਮੁੰਦਰ ਸਮੰਦਰ ਦੇ ਬੱਚੇ ਆਏ ਸੀਗੇ, ਬੜੇ ਘੋੜੇ ਆਏ ਸੀਗੇ। Welcome to the Raj stud farm. ਬਹੁਤ ਤਕੜੇ ਤਕੜੇ ਤੇ ਨਾਮੀ ਘੋੜੇ ਵੀ ਆਏ ਸੀ। ਨਾਮੀ ਘੋੜੇ ਆਏ ਸੀ 28 ਤਰੀਕ ਨੂੰ, ਠੀਕ ਆ। ਤੇ ਕਿਸੇ ਚੱਕਰ ਕਰਕੇ ਆਪਣੇ ਤੋਂ 28 ਨੂੰ ਜਾ ਨਹੀਂ ਹੋਇਆ, ਪਰ ਮੈਂ 29 ਨੂੰ ਗਿਆ। ਤੇ ਇਹਦੇ ਵਿੱਚ ਤੁਹਾਨੂੰ ਦੌੜਾਂ ਵੀ ਦਿਖਾਵਾਂਗੇ, ਰੇਸਾਂ ਹੋਈਆਂ ਨੇ ਪੂਰੀਆਂ, ਰੇਵਿਆਂ ਦੀ ਚਾਲ ਹੋਈ ਘੋੜਿਆਂ ਦੀ। ਆਹ ਚੈੱਕ ਕਰੋ ਘੋੜਾ, ਕੱਦ ਕਾਠ ਪੱਖੋਂ ਕਿੰਨਾ ਵਧੀਆ ਵਾ ਘੋੜਾ ਇਹ। ਹਾਂ। ਮੱਥੇ ਫੁੱਲ, ਇੱਕ ਪੈਰ ਚਿੱਟਾ।
ਜਿਹੜੇ ਘੋੜਿਆਂ ਨੂੰ ਪਿਆਰ ਕਰਦੇ ਉਹ ਹੀ ਇਹਨਾਂ ਬਾਰੇ ਜਾਣਦੇ ਆ ਵੀ ਆਹ ਦੇਖੋ ਤੁਸੀਂ ਵੀ ਦੇਖੋ ਕਿੰਨੇ ਸੋਹਣੇ ਨੇ ਜਿਹੜੇ ਇਹਨਾਂ ਨੂੰ ਜਾਣਦੇ ਨਾ, ਘੋੜਿਆਂ ਨੂੰ ਦੇਖਦੇ ਆ, ਘੋੜਿਆਂ ਨੂੰ ਵਧੀਆ ਰੱਖਦੇ। ਦੇਖੋ ਅਰਜਨ, ਇਹ ਘੋੜਾ ਭਾਈ ਅਰਜਨ ਨਾਂ ਦਾ, ਠੀਕ ਆ। ਤੇ ਜਵਾਕ ਆ ਨਵਾਬ, ਤੇ ਇਹਦੀ ਪੁਰਾਤਨ ਪਿੱਛੋਂ ਆਈ ਆ ਰਤਨਾਕਰ ਘੋੜਾ। ਰਤਨਾਕਰ ਘੋੜਾ ਜਿਹੜੇ ਘੋੜਿਆਂ ਦੇ ਪ੍ਰੇਮੀ ਨੇ ਉਹਨਾਂ ਨੂੰ ਪਤਾ ਹੋਊਗਾ ਘੋੜਿਆਂ 'ਚ ਕਿੰਨਾ ਨਾਮ ਆ ਉਹ ਘੋੜੇ ਦਾ, ਠੀਕ ਆ। ਤੇ ਉਹਦੇ ਬੱਚੇ ਬੜੇ ਸੋਹਣੇ ਨੇ, ਆਹ ਦੇਖੋ ਉਹਦਾ ਹੀ ਬੱਚਾ, ਉਹਦੇ ਬੱਚੇ ਦਾ ਬੱਚਾ ਇੰਨਾ ਸੋਹਣਾ, ਦੇਖ ਲਓ ਤੁਸੀਂ ਉਹ ਘੋੜਾ ਆਪ ਕਿੰਨਾ ਸੋਹਣਾ ਹੋਊ। ਤੇ ਨੁੱਕਰੇ ਘੋੜੇ ਦੇਖੋ ਤੁਸੀਂ, ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਮੰਡੀ 'ਚ ਨੁੱਕਰੇ ਘੋੜੇ ਬਹੁਤ ਆਏ ਨੇ, ਬਹੁਤ ਸੋਹਣੇ ਸੋਹਣੇ ਨੁੱਕਰੇ ਘੋੜੇ ਆਏ ਨੇ। ਇਹਦੇ ਤਾਂ ਸਪੌਟ ਨੇ ਤੇ ਸਪੌਟਲੈਸ ਬਹੁਤ ਸੀਗੇ। ਆਹ ਦੇਖੋ, ਇਹ ਘੋੜੇ ਦਾ ਨਾਂ ਕਹਿੰਦੇ ਸੁੰਦਰ ਆ ਜੀ। ਤੇ ਮੈਂ ਤੁਹਾਨੂੰ ਕਿਹਾ ਇਹ ਸਮੁੰਦਰ ਘੋੜਾ, ਇਹ ਸਮੁੰਦਰ ਘੋੜੇ ਦਾ ਬੱਚਾ ਵਾ ਜੀ, ਚੈੱਕ ਕਰੋ। ਬਸ ਤੁਹਾਨੂੰ ਆਪਾਂ ਆਈਂ ਅਲੱਗ ਅਲੱਗ ਸਾਰੇ ਘੋੜੇ ਦਿਖਾ ਦਿੰਦੇ ਆ। ਜੇ ਆਹ ਦੇਖੋ ਫਤਿਹ ਸਟੈਲੀਅਨ, ਆਹ ਦੇਖ ਚਾਲ ਦੇਖੋ ਤੁਸੀਂ, ਉਹਦੀ ਆਵਾਜ਼ ਚੈੱਕ ਕਰੋ ਚਾਲ ਦੀ।
ਨਵਾਬ ਘੋੜਾ ਕਹਿੰਦੇ।
ਤੇ ਆਹ ਘੋੜਾ ਮੈਂ ਸੁਣਿਆ ਬੜਾ ਨਾਮੀ ਆ, ਜਿਹਨੇ ਪਤਾ ਉਹ ਨਵਾਬ। ਦੇਖੋ ਘੋੜਾ, ਐਟੀਟਿਊਡ ਦੇਖੋ ਉਹਦਾ,
ਬੜੇ ਘੋੜੇ ਆਏ ਆ, ਬਹੁਤ ਸ਼ਾਨ, ਬਹੁਤ
ਨਾੜਾਂ ਨੂੜਾਂ ਕੱਢੀਆਂ ਪਈਆਂ ਨੇ ਸਾਰੀਆਂ।
ਨਵਾਬ ਦਾ ਵੀ ਨਾਮ ਜਾਣਿਆ ਜਾਂਦਾ ਮੈਂ ਸੁਣਿਆ ਘੋੜਿਆਂ ਦੇ ਵਿੱਚ।
ਦੇਖੋ ਤੁਸੀਂ ਚੈੱਕ ਕਰੋ ਘੋੜਾ।
ਚੈੱਕ ਕਰੋ
ਕਹਿੰਦੇ
ਕਿੰਨਾ ਘੈਂਟ ਆ।
ਘੋੜਿਆਂ ਦੀ ਮੰਡੀ ਜਗਰਾਓਂ ਦੇ ਵਿੱਚ ਜਿੰਨਾ ਮੈਨੂੰ ਪਤਾ ਵਾ, ਕਹਿੰਦੇ ਵੀ ਇਹ ਸਭ ਤੋਂ ਵੱਡੀ ਮੰਡੀ ਹੁੰਦੀ ਹੈਗੀ ਏਸ਼ੀਆ ਆਪਣੇ ਏਰੀਆ ਦੀ।
ਬਲਕ ਇਹਦਾ ਨਾਮ ਹੈਗਾ ਨਵਾਬ 6364 ਕੱਦ ਬੜਾ ਸੋਹਣੇ
ਤੇ ਇੱਥੇ ਘੋੜੇ ਦੇਖੇ ਵੀ ਗਏ, ਵੇਚੇ ਵੀ ਗਏ, ਠੀਕ ਆ, ਖਰੀਦਣ ਵਾਲੇ ਲੋਕ ਬਹੁਤ ਸੀਗੇ। ਮਤਲਬ ਮੇਲਾ ਭਰਿਆ ਹੋਇਆ ਸੀ, ਮੈਂ 2 ਦਿਨ ਗਿਆ ਤੇ 2 ਦਿਨ ਮੇਲਾ ਪੂਰਾ ਭਰਿਆ ਹੋਇਆ ਸੀ। ਸਟੈਲੀਅਨ ਮਹਿਤਾਬ ਦੇਖੋ ਕਿੰਨਾ ਸੋਹਣਾ ਘੋੜਾ ਵੀ, ਕਿੰਨਾ ਵਧੀਆ, ਚੈੱਕ ਕਰੋ।
ਆਹ ਦੇਖੋ ਜੀ,
ਤੇ ਬਲਗਰੇ ਸਟੱਡ ਫਾਰਮ ਉੱਥੇ ਖੜਾ ਵਾ।
ਮੱਥੇ ਫੁੱਲ ਬਹੁਤ ਆ ਸਾਰਿਆਂ ਦੇ, ਦੇਖੋ ਚੈੱਕ ਕਰੋ ਮੱਥੇ ਫੁੱਲ।
ਇਹਨਾਂ ਦੇ 2 ਘੋੜੇ ਆਏ ਨੇ, ਜਿਹੜਾ ਪਿੱਛੇ ਤੁਹਾਨੂੰ ਘੋੜਾ ਦਿਖਾਇਆ ਵਾ ਨਵਾਬ, ਉਹ ਵੀ ਇਹਨਾਂ ਦਾ ਹੀ ਸੀਗਾ।
ਇਹ ਸਟੈਲੀਅਨ ਆ ਮਹਿਤਾਬ ਦੇਵਰਾਜ ਰਣੀਆਂ ਉਹਦਾ ਵਾ, ਦਿਲਬਾਗ ਰਣੀਏ ਦਾ ਬਾਈ, ਦਿਲਬਾਗ ਰਣੀਏ ਦਾ ਪੋਤਾ ਘੋੜੇ ਬਣਤਰ।
ਨਵਾਬ ਤੇ ਮਹਿਤਾਬ ਚੈੱਕ ਕਰੋ। ਤੇ ਇਹ ਹੈਗਾ ਦਿਲਬਾਗ ਰਈਏ ਵਾਲੇ ਦਾ ਪੋਤਾ, ਤੁਸੀਂ ਲਾਓ ਹਿਸਾਬ।
ਇਹ ਪੂਰੇ ਮਤਲਬ ਇਹ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਮੰਨੀ ਜਾਂਦੀ ਆ ਘੋੜਿਆਂ ਦੀ।
ਇੱਥੇ ਨਾ ਜਿੰਨੇ ਨਾਮੀ ਘੋੜੇ ਸੀ ਉਹਨਾਂ ਦੇ ਬੱਚੇ ਆਏ ਆ।
ਤੇ ਆ ਗਿਆ ਸ਼ੇਰਬਾਜ਼, ਕੱਦ ਦੇ
ਸ਼ਹਿਬਾਜ਼ ਆ ਸ਼ੇਰਬਾਜ਼, ਆ ਚੈੱਕ ਕਰੋ ਸ਼ੇਰਬਾਜ਼, ਇਹਦਾ ਕੱਦ ਉਹ ਦੇਖੋ, ਮੜਕ ਮੜਕ ਦੇਖੋ, ਮੜਕ ਘੋੜੇ
ਅਗਰੈਸਿਵ, ਪੂਰਾ ਅਗਰੈਸਿਵ ਆ ਬਾਈ ਸ਼ੇਰਬਾਜ਼।
ਚੈੱਕ ਕਰੋ ਪੂਰਾ। ਸੁਲਤਾਨ ਸੇਖੋ ਸਟੱਡ ਫਾਰਮ ਦੇ
ਸੁਲਤਾਨ ਘੋੜਾ ਹੀ ਦੇਖੋ ਸੁਲਤਾਨ।
ਮੱਜੂ ਕੇ ਬਲੱਡ ਲਾਈਨ ਦਾ ਘੋੜਾ ਵਾ ਇਹ, ਮੱਜੂ ਕੇ ਬਲੱਡ, ਬੜੀ ਨਾਮੀ ਬਲੱਡ ਲਾਈਨ ਜਾਣੀ ਜਾਂਦੀ ਹੈ ਮੱਜੂ ਕੇ ਕਹਿੰਦੇ।
ਤੇ ਇਹ ਖੜਾ ਵਾ ਸੇਖੋਂ ਸਟੱਡ ਫਾਰਮ ਵਾਲਿਆਂ ਦੇ ਸਟੈਲੀਅਨ ਸੁਲਤਾਨ ਫਾਇਰਬੈਕ ਸ਼ਹਿਨਸ਼ਾਹ ਜਲਾਲ ਦੀ ਆਲ ਦਾ ਬੱਚਾ ਬਾਈ।
ਸੇਖੋਂ ਸਟੱਡ ਫਾਰਮ, ਉਹ ਵੇਖੋ ਤੁਸੀਂ ਸਟੈਲੀਅਨ ਸੁਲਤਾਨ
ਤੇ ਆਹ ਇਹਦੇ ਰਿਜ਼ਲਟ ਆ, ਚੈੱਕ ਕਰੋ।
ਚੈੱਕ ਕਰੋ ਬਈ, ਬੱਚੇ ਦੇ ਰਿਜ਼ਲਟ ਕਹਿੰਦੇ ਇਹਦੇ।
ਉਹ ਵੇਖੋ ਘੋੜੇ ਬੜੇ ਵੱਡੇ ਵੱਡੇ ਤੇ ਬੜੇ ਨਾ ਨਾਮੀ ਘੋੜੇ ਵੀ ਆਏ ਸੀਗੇ, ਬੜੇ ਮਹਿੰਗੇ ਮਹਿੰਗੇ ਘੋੜੇ ਇਹਦੇ 'ਚ, ਪੂਰਾ ਘੈਂਟ। ਆਹ ਸੱਜਣੋ ਘੋੜਾ ਮੈਨੂੰ ਬੜਾ ਵਧੀਆ ਲੱਗਿਆ ਯਾਰ।
ਆਹ ਇਹਦੀ ਆਪਾਂ ਗੱਲ ਕੀਤੀ ਸੀ ਵੀਡੀਓ ਦੀ ਸ਼ੁਰੂਆਤ 'ਚ, ਆਦਿਲ ਘੋੜਾ ਬੜਾ ਨਾਮੀ ਆ ਇਹ।
ਘੋੜੇ ਦਾ ਨਾਂ ਸੀ ਆਦਿਲ ਤੇ ਇੰਨੀ ਸੋਹਣੀ ਬਣਤਰ ਯਾਰ ਘੋੜੇ ਦੀ, ਇੰਨੀ ਜ਼ਿਆਦਾ ਸੋਹਣੀ, ਮੈਨੂੰ ਬੜੀ ਵਧੀਆ ਲੱਗੀ।
ਤੇ ਵੇਖੋ
ਦੇਖੋ ਕਿੰਨਾ ਸੋਹਣਾ ਘੋੜਾ ਯਾਰ, ਚੈੱਕ ਕਰੋ ਹਨਾ।
ਕਿੰਨਾ ਸੋਹਣਾ ਘੋੜਾ ਯਾਰ, ਕਿੰਨਾ ਸੋਹਣਾ,
ਤੇ ਹੁਣ ਬਸ ਆਪਾਂ ਜਲਦੀ ਤੁਹਾਨੂੰ ਦਿਖਾਉਂਦੇ ਆ ਇਹਦੀਆਂ ਦੌੜਾਂ, ਕਿਉਂਕਿ ਘੋੜਿਆਂ ਦੀਆਂ ਰੇਵੀਆਂ ਚਾਲਾਂ ਹੋਈਆਂ ਸੀਗੀਆਂ।
ਜਮਾਂ ਚਿੱਟਾ ਘੋੜਾ।
ਦੇਖੋ ਇੰਨੇ ਸੋਹਣੇ ਸੋਹਣੇ ਟੈਂਟ, ਇੰਨੇ ਸੋਹਣੇ ਟੈਂਟ ਤਾਂ ਮੈਂ ਦੇਖੇ ਵਿਆਹਾਂ ਤੇ ਨਹੀਂ ਹੁੰਦੇ ਕਿ ਚੱਜ ਦੇ ਵਿਆਹਾਂ ਤੇ। ਯਾਰ ਆਹ ਵੇਖੋ ਤੁਸੀਂ ਕਿਵੇਂ ਸਜਾਵਟ ਕੀਤੀ ਹੋਈ ਆ ਸਿਰਫ ਘੋੜਿਆਂ ਲਈ। ਜਿੰਨਾ ਦਾ ਪਿਆਰ ਨੇ ਘੋੜੇ, ਉਹਨਾਂ ਲਈ ਤਾਂ ਬਸ ਸਭ ਕੁਛ ਹੀ ਨੇ।
ਚੈੱਕ ਕਰੋ, ਕਹਿੰਦੇ ਵੇਖੋ ਖਲੀਫਾ ਵੀ ਆਇਆ ਆ ਮੇਲੇ 'ਚ,
ਆਹ ਦੇਖੋ ਖਲੀਫਾ, ਇਸ ਨਾਂ ਤੋਂ ਸੁਣਿਆ ਹੋਊਗਾ ਘੋੜਿਆਂ ਵਾਲਿਆਂ ਦੇ, ਘੋੜੇ ਪ੍ਰੇਮੀਆਂ ਦੇ।
ਮਾਰਵਾੜੀ ਘੋੜਾ ਤੇ ਮੱਝੂ ਕੇ ਬਲੱਡ ਲਾਈਨ।
ਦੇਖੋ
ਤੇ ਮੱਝੂ ਕੇ ਬਲੱਡ ਲਾਈਨ ਦੇ ਜਿੰਨੇ ਵੀ ਘੋੜੇ ਆ ਉਹਨਾਂ ਦੀ ਤੁਸੀਂ ਬਣਤਰ ਮੰਨ ਲਓ ਪੂਰੀ ਪਰਫੈਕਟ ਹੁੰਦੀ ਆ।
ਆਹ ਚੈੱਕ ਕਰੋ ਤੁਸੀਂ। ਤੇ ਇਹ ਵੀ ਮੱਝੂ ਕੇ ਬਲੱਡ ਲਾਈਨ ਦਾ, ਭਾਵੇਂ ਚਿੱਟਾ ਨਹੀਂ ਹੈਗਾ ਘੋੜਾ, ਪਰ ਹੈਗਾ ਮੱਝੂ ਕੇ ਬਲੱਡ ਲਾਈਨ ਦਾ।
ਮੱਥੇ ਫਟਾ ਵਾ ਪੂਰਾ
ਦੇਖੋ ਚੈੱਕ ਕਰੋ, ਗੱਲਬਾਤ ਦੇਖੋ ਘੋੜਿਆਂ ਦੀ। ਆਹ ਘੋੜਾ ਦੇਖੋ ਕਿੰਨਾ ਸੋਹਣਾ ਯਾਰ, ਵੇਖੋ ਦੇਖੋ।
ਸਮੁੰਦਰ ਦਾ ਬੱਚਾ,
ਤੇ ਮੰਨੋ ਦੀ ਗੱਲ ਇਹ ਵੀ ਆ ਵੀ ਇਹ ਵੀ ਸਮੁੰਦਰ ਦਾ ਬੱਚਾ ਆ।
ਆਪਦੇ ਪਿਓ ਤੇ ਹੀ ਜਾਂਦੇ ਆ ਸਾਰੇ ਘੋੜੇ ਕਹਿੰਦੇ।
ਸਮੁੰਦਰ ਦੇ ਬੱਚੇ ਇੰਨੇ ਸੋਹਣੇ ਆਏ ਨੇ ਨਾ, ਬਹੁਤ ਸੋਹਣੇ ਨੇ ਸਮੁੰਦਰ ਘੋੜੇ ਦੇ। ਆਹ ਦੇਖੋ ਅੜਨਾ ਕਹਿੰਦੇ, ਓਏ ਉਹ ਨਿੱਕਾ ਜਿਹਾ ਵਾ, ਉਹ ਹੀ ਨੀ ਮਾਣ। ਓਏ ਦੇਖੋ ਇਹ ਹੀਟ 'ਚ ਨੇ ਦੋਨੇ, ਦੇਖੋ ਪੂਰੇ ਮਾਣ ਹੀ ਨਹੀਂ ਆ ਰਹੇ ਇੱਕ ਦੂਜੇ ਤੋਂ। ਓਏ ਉਹ ਨਿੱਕਾ ਜਿਹਾ ਵਾ, ਦੇਖੋ ਜਮਾਂ ਨਿੱਕਾ ਜਿਹਾ। ਤੇ ਵੇਖੋ ਚੜ੍ਹ ਚੜ੍ਹ ਪੈਂਦਾ ਇਹਨੂੰ ਵੀ। ਕਿ ਚਲੋ ਕਹਿੰਦੇ ਮਿੱਤਰੋ ਪੂਰੇ ਗਰਮ ਸੀ ਯਾਰ, ਪੂਰੇ ਗਰਮ। ਜੇ ਆ ਮਾੜਾ ਜਿਹਾ ਹੁੰਗਾਰਾ ਭਰਦਾ ਹੀ, ਉਹ ਨਾਲ ਹੀ ਉੱਠ ਖੜਦਾ ਸੀ। ਓਏ ਕਿਉਂ ਬਹੁਤ ਤਗੜਾ ਕੰਮ ਸੀ ਕਹਿੰਦੇ, ਲਾਉਂਦੇ ਮੱਥੇ ਨਾਲ ਮੱਥਾ। ਇੱਧਰ ਦਾ ਘੋੜਾ ਹਾਲੇ ਠੰਡਾ ਚੱਲਦਾ। ਤੇ ਉਹ ਵੇਖੋ ਉਹਦੇ ਨਿੱਕਾ, ਜਿੰਨ ਕਹਿੰਦੇ ਨੀ ਹੁੰਦੇ ਜਿੰਨਾ ਨਿੱਕਾ ਓਨਾ ਤਿੱਖਾ, ਉਹੀ ਚੀਜ਼ ਆ ਉਹਦੇ ਨਾਲ।
ਚੈੱਕ ਕਰੋ ਕਹਿੰਦੇ ਵੀ ਬਾਹਰਲੇ ਘੋੜਿਆਂ ਦਾ ਤੇ ਇੱਧਰਲੇ ਘੋੜਿਆਂ ਦਾ, ਕਿਉਂ ਉਹ ਪੈਂਦਾ ਚੱਕ ਚੱਕ।
ਉਹ ਜਿੰਨਾ ਨਿੱਕਾ ਵਾਗਾ ਓਨਾ ਤਿੱਖਾ ਘੋੜਾ ਵਾ। ਚੈੱਕ ਕਰੋ, ਓਏ ਚੜ੍ਹ ਚੜ੍ਹ ਆਉਂਦਾ ਉਹ।
ਓਏ ਕਿਉਂ
ਉਹ ਕਹਿੰਦਾ ਚਾਹੇ ਮੁਝੇ ਛੋਟਾ ਮਤ ਜਾਨੀਓ,
ਇਹ ਹੁੰਦੀ ਗੱਲਬਾਤ।
ਕਹਿੰਦਾ ਮੈਨੂੰ ਨਿੱਕਾ ਜਾਣ ਕੇ ਨਾ ਕੁਛ ਕਰ ਲਿਓ। ਦੇਖੋ ਕਹਿੰਦੇ ਉਹਦੀ ਮਾੜੀ ਉਹ ਐਟੀਟਿਊਡ ਉਹਦਾ ਗੱਲਬਾਤ। ਆਹ ਦੇਖੋ ਕਹਿੰਦੇ ਦੋਨੇ ਇੱਕੋ ਜਿੱਕੇ ਘੋੜੇ ਆ ਗਏ ਆ। ਦੇਖੋ ਇਹ ਜਿੰਨਾ ਮੈਨੂੰ ਪਤਾ ਲੱਗਿਆ ਕਹਿੰਦੇ ਪਿਓ ਪੁੱਤ ਨੇ ਸ਼ਾਇਦ। ਤੇ ਕਿੰਨੇ ਸੋਹਣੇ ਆ ਵੇਖੋ।
ਲਓ ਵੀ ਦੇਖੋ ਕਹਿੰਦੇ ਘੋੜਿਆਂ ਦਾ ਫੋਟੋ ਸ਼ੂਟ ਹੋ ਰਿਹਾ ਵਾ। ਉਹ ਉਧਰ ਬੰਦਾ ਖੜਾ।
ਤੇ ਉਹ ਕਿੰਨਾ ਪ੍ਰੋਫੈਸ਼ਨਲ ਆ, ਵੇਖੋ ਚੈੱਕ ਕਰੋ। ਹੁਣ ਇਹ ਤੇ ਫੋਟੋ ਸ਼ੂਟ ਹੋਣਾ ਕਹਿੰਦੇ ਘੋੜਿਆਂ ਦਾ। ਤੇ ਆ ਚੈੱਕ ਕਰਿਓ ਹੁਣ ਪੂਰੇ ਲਾਈਨ ਚ ਲਾਉਣਗੇ ਇਹਨਾਂ ਨੂੰ ਐਂ ਕਰਕੇ। ਆ ਲਓ ਆ ਗਏ ਆਪਾਂ ਕਹਿੰਦੇ ਰੇਵੀਆ ਚਾਲਾ। ਤੇ ਇਹਦਾ ਮੈਨੂੰ ਸਪੈਸ਼ਲੀ ਇੰਤਜ਼ਾਰ ਸੀਗਾ। ਪਹਿਲਾਂ ਮੈਂ ਦੁਪਹਿਰੇ ਗਿਆ ਸੀਗਾ, ਉਦੋਂ ਤਾਂ ਮੈਨੂੰ ਪਤਾ ਹੀ ਨਹੀਂ ਸੀ ਸਮਾਂ ਕਿੰਨਾ ਇਹਦਾ। ਫਿਰ ਜਦੋਂ ਮੈਂ ਉੱਥੇ ਜਾ ਕੇ ਪਤਾ ਕੀਤਾ ਤਾਂ ਮੈਨੂੰ ਪਤਾ ਲੱਗਿਆ। ਤੇ ਆਹ ਘੋੜਾ ਕਹਿੰਦੇ ਆਹ ਆ ਪਹਿਲੇ ਨੰਬਰ ਤੇ।
ਤੁਹਾਨੂੰ ਰਿਜ਼ਲਟ ਪਹਿਲਾਂ ਹੀ ਦੱਸਤਾ ਕਿਉਂਕਿ ਮੈਂ ਵੀਡੀਓ ਬਾਅਦ ਚ ਬਣਾਈ ਆ ਤੇ ਪਾਈ ਆ, ਬਟ ਉਹ ਘੋੜਾ ਪਹਿਲੇ ਨੰਬਰ ਤੇ ਆਇਆ। ਤੇ ਤੁਸੀਂ ਰੇਵੀਆਂ ਚਾਲਾਂ ਦੇਖਿਓ ਕਿੰਨੀਆਂ ਸੋਹਣੀਆਂ ਨੇ, ਕਿੰਨੇ ਘੋੜਿਆਂ ਨੇ ਕਿੰਨਾ ਆਪਦਾ ਦਮ ਦਿਖਾਇਆ ਵਾ। ਆਹ ਵੇਖੋ ਕਹਿੰਦੇ ਘੋੜਾ। ਲਓ ਵੀ ਲੱਗ ਗਿਆ ਕਹਿੰਦੇ ਜੈਕਾਰਾ ਤੇ ਹੋ ਚੱਲੀਆਂ ਰੇਵੀਆਂ ਚਾਲ ਸ਼ੁਰੂ ਕਹਿੰਦੇ ਹੈ। ਆਵੇ ਇਹਨਾਂ ਨੇ ਬੜਾ ਗਾਈ ਪਾਇਆ ਕਹਿੰਦੇ ਭਾਈ ਮੈਂ ਤੁਹਾਨੂੰ ਕੀ ਦੱਸਾਂ, ਇਹਨਾਂ ਨੇ ਗੱਡੀ ਆਪਦੀ ਇੰਨੀ ਭਜਾਈ, ਠੀਕ ਆ।
ਇਹ ਟਰੈਕ ਹੀ ਖਾਲੀ ਕਰਾਈ ਜਾਂਦੇ ਆ ਕਹਿੰਦੇ। ਬਾਬਾ ਬਾਲੇ ਖਤਰਨਾਕ ਆ।
ਤੇ ਪਰ ਇਹ ਸੀ ਇਹਨਾਂ ਦਾ ਜ਼ਰੂਰੀ ਸੀਗਾ ਇੰਨੀ ਤੇਜ਼ ਗੱਡੀ ਚਲਾਉਣੀ ਤੇ ਇਹਨਾਂ ਟਰੈਕ ਟਰੂਕ ਖਾਲੀ ਕਰਨੀ ਆ। ਦੇਖੋ ਘੋੜਾ ਗਰਮ ਹੁੰਦਾ ਪਿਆ ਵਾ, ਠੀਕ ਆ। ਘੋੜੇ ਨੂੰ ਪੂਰਾ ਗਰਮ ਕਰਦੇ ਹੁੰਦੇ ਹੈਗੇ ਆ। ਚਲੋ ਆ ਗਈ ਪਹਿਲੀ ਚਾਲ, ਚੈੱਕ ਕਰੋ ਘੋੜੇ ਦੀ ਚਾਲ, ਕਿੰਨਾ ਤੇਜ਼ ਆ ਘੋੜਾ, ਚੈੱਕ ਕਰੋ। ਹਾਂ, ਇਹ ਹੁੰਦੀਆਂ ਰੇਵੀਆਂ ਚਾਲਾਂ। ਮੰਨ ਲਓ ਜਿੱਥੇ ਘੋੜਾ ਪੈਰ ਪੱਟ ਗਿਆ ਉੱਥੇ ਉਹਦੀ ਚਾਲ ਖਾ ਲਓ। ਆਹ ਵੇਖੋ ਇਹਨਾਂ ਦਾ ਵੀ ਘੋੜੇ ਇਹਨਾਂ ਨੇ ਇੰਨੇ ਭਜਾਏ, ਦੋ ਤਿੰਨ ਘੋੜੇ ਭਜਾਏ ਇਹਨਾਂ ਨੇ, ਘੋੜੇ ਘੋੜੀਆਂ, ਤੇ ਬਹੁਤ ਸੋਹਣਾ ਭੱਜੇ। ਆਹ ਪਹਿਲੇ ਨੰਬਰ ਵਾਲੇ ਜਾਂਦੇ ਆ। ਉਹ ਵੇਖੋ ਘੋੜੇ ਦੀ ਚਾਲ ਦੇਖੋ। ਤੇ ਇਹਦਾ ਘੋੜੇ ਦਾ ਨਾਮ ਪਤਾ ਕੀ ਸੀ? ਕਹਿੰਦੇ ਜੈਪਸੀ, ਘੋੜੇ ਦਾ ਨਾਂ ਸੀ ਜੈਪਸੀ। ਆਹ ਵੇਖੋ ਬੰਦਾ, ਓਏ।
ਨਹੀਂ,
ਇਹ ਤਾਂ ਹੌਲੀ ਆ, ਇਹ ਤਾਂ ਬਾਹਲੀ ਹੌਲੀ ਆ। ਤੇਰੇ ਕੋਲ ਨੁਕਰਾ ਬੱਚਾ ਤਾਂ ਨਹੀਂ ਹੈ ਕੋਈ? ਨਹੀਂ ਹੈ, ਨਹੀਂ। ਇਹ ਤਾਂ ਪੱਟੀ ਜਾਣੀ ਆ, ਰੱਪੇ ਮਾਰਦੀ ਨਾ।
ਚੱਲ ਤਿੰਨ ਕੈਮਰੇ ਵਾਲਾ ਤਾਂ ਹੈਗਾ ਹੀ ਆ ਇਹ।
ਇਹ ਤਾਂ ਬਾਹਲਾ ਹੌਲੀ ਆ।
ਇਹ ਤਾਂ ਗਿਆ।
ਚੱਲ ਤਿੰਨ ਕੈਮਰੇ ਵਾਲਾ ਤਾਂ ਹੈਗਾ ਹੀ ਆ ਇਹ।
ਇਹ ਤਾਂ ਬਾਹਲਾ ਹੌਲੀ ਆ।
ਇਹ ਤਾਂ ਠੰਡਾ ਹੀ ਆ। ਗਿਆ ਠੰਡਾ। ਚੱਲ ਚੱਲ।
ਐਨ ਹੋਏ ਬਈ, ਐਨ ਹੋਏ।
ਆ ਵੀ ਬਹੁਤ ਸੋਹਣੀ
ਬਹੁਤ
ਗਈ, ਹੌਲੀ ਗਈ।
ਬਾਬਾ, ਉਹਦਾ ਰਿਕਾਰਡ ਤੋਂ
ਬਹੁਤ ਹੌਲੀ ਆ। ਪੱਟ ਗਈ ਪੈਰ।
ਪੱਟ ਗਈ ਪੈਰ, ਹੋ ਗਿਆ ਬੋਲ।